ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਤੇ Instagram page ਤੇ। ਤੇ ਜਿੱਦਾਂ ਤੁਸੀਂ ਪਿਛਲੇ ਸਾਲ ਬਹੁਤ ਜ਼ਿਆਦਾ ਡਿਮਾਂਡ ਕੀਤੀ ਸੀਗੀ ਇਹਨਾਂ ਸਵੈਟਰ ਦੀ, ਤੇ ਤੁਸੀਂ ਵੇਖੀਆਂ ਹੈਗੀਆਂ ਕਿ ਇਹ ਜਿਹੜੀਆਂ ਸਵੈਟਰ ਸੀਗੀਆਂ ਇਹ ਹੱਥ ਦੀਆਂ ਬਣੀਆਂ ਤੇ ਸਾਡੀ ਸਾਰੀ ਫੈਮਿਲੀ ਨੇ ਇਹ ਜਿਹੜੀਆਂ ਪਾਈਆਂ ਸੀਗੀਆਂ, ਤੇ ਤੁਸੀਂ ਬਾਰ-ਬਾਰ ਮੈਸੇਜ ਕਮੈਂਟ ਕਰਦੇ ਹੋ ਕਿਉਂਕਿ ਉਦੋਂ ਸਾਡੇ ਕੋਲ ਸਟਾਕ ਨਹੀਂ ਸੀ, ਹੁਣ ਆਪਾਂ ਇਹ ਰੈਡੀ ਕਰਵਾਇਆ ਸਾਰਾ ਹੀ। ਤੇ ਇਹ ਤੁਸੀਂ ਵੇਖ ਸਕਦੇ ਜੇ ਬੜੀਆਂ ਸੋਹਣੀਆਂ, ਇਹਨੂੰ Skivi ਵੀ ਕਹਿ ਦਿੰਦੇ ਆ, ਕੋਟੀਆਂ, ਸਵੈਟਰ, ਸਾਰੀ ਕਲੈਕਸ਼ਨ ਜਿਹੜੀ ਤੁਹਾਨੂੰ ਅੱਜ ਜਿਹੜੀ ਇਹਦੇ ਵਿੱਚ ਮਿਲ ਜੂਗੀ ਵੀਡੀਓ ਦੇ ਵਿੱਚ। ਤੇ ਪਹਿਲਾਂ ਚੈੱਕ ਕਰੋ, ਇਹ ਬਹੁਤ ਜ਼ਿਆਦਾ ਸੋਹਣੀ ਜਿਹੜੀ ਇਹਦੀ ਹੋਈ ਹੈ ਨਿਟਿੰਗ, ਤੇ ਇਹ ਬਹੁਤ ਸੋਹਣੀ ਬੁਣਤੀ, ਬਹੁਤ ਪਿਆਰੀ, ਇਹਦੀ ਡਿਜ਼ਾਈਨ ਬਹੁਤ ਪਿਆਰਾ ਆ। ਤੇ ਇਹ ਤੁਸੀਂ ਵੇਖ ਸਕਦੇ ਜੇ ਇਹਦੀਆਂ ਬਾਹਾਂ ਸਾਰੀਆਂ ਬਣੀਆਂ। ਸਾਈਜ਼ ਜਿਹੜਾ ਇਹਦਾ ਹੁੰਦਾ ਜੇ ਉਹ ਸਟੈਂਡਰਡ ਆ, ਤੇ ਤੁਸੀਂ ਕਿਸੇ ਵੀ ਸਾਈਜ਼ ਦੇ ਵਿੱਚ ਇਹਨੂੰ ਮਤਲਬ ਐਡਜਸਟ ਹੋ ਜਾਂਦੀਆਂ ਤੇ ਪਾ ਸਕਦੇ ਜੇ। ਤੇ ਇਹਦਾ ਪ੍ਰਾਈਸ ਜਿਹੜਾ ਹੈਗਾ ਜੇ ਉਹ ਸਿਰਫ ਹੈਗਾ ਜੇ ਸੱਤ ਸੌ ਤੇ ਸੱਤਰ ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਅੱਗੇ ਅੱਗੇ ਚੈੱਕ ਕਰਾਉਣਾ ਤੁਹਾਨੂੰ ਮੈਂ ਕਲਰ ਇਹਨਾਂ ਦੇ। ਤੇ ਇਹ ਤੁਸੀਂ ਵੇਖ ਸਕਦੇ ਜੇ ਕਲਰ ਆ ਗਿਆ ਜੇ ਇਹਦਾ ਸਕਾਈ ਫਰੋਜੀ ਜਿਹਾ, ਤੇ ਬਹੁਤ ਜ਼ਿਆਦਾ ਸੋਹਣਾ ਆ ਇਹ ਵੀ, ਇਹਦਾ ਡਿਜ਼ਾਈਨ ਬੜਾ ਪਿਆਰਾ ਜਿਹਾ ਆ, ਨਿਟਿੰਗ ਬਹੁਤ ਸੋਹਣੀ ਹੋਈ ਇਹਦੀ ਵੀ। ਤੇ ਇਹ ਸਾਰਾ ਹੀ ਜਿਹੜਾ ਆ ਬਹੁਤ ਜ਼ਿਆਦਾ ਸ਼ਾਨਦਾਰ ਆ, ਵੂਲਨ ਆ। ਤੇ ਇਹ ਰੇਟ ਤੁਹਾਨੂੰ ਆਪਾਂ ਅੱਜ ਸੇਮ ਦੇ ਦੇਣੇ ਆ, ਤੇ ਇਹਦੇ ਵਿੱਚ ਤੁਹਾਨੂੰ ਆਪਾਂ ਕਲਰ ਆਪਸ਼ਨਾਂ ਦੇਈ ਜਾਣੀਆਂ, ਬਸ ਤੁਸੀਂ ਕਲਰ ਆਪਸ਼ਨਾਂ ਚੈੱਕ ਕਰੀ ਜਾਇਓ। ਤੇ ਡਿਜ਼ਾਈਨ ਜਿਹੜੇ ਆ ਉਹ ਵੀ ਤੁਹਾਨੂੰ ਮੈਂ ਪੂਰੇ ਦਿਖਾ ਦਿੰਦਾ, ਬੜੇ ਸੋਹਣੇ ਡਿਜ਼ਾਈਨ ਨੇ। ਤੇ ਇਹਨਾਂ ਦੀ ਬੈਕ ਸਾਈਡ ਜਿਹੜੀ ਆ ਉਹ ਵੀ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ। ਸਾਰੇ ਜਿਹੜੇ ਨੇ ਬਹੁਤ ਜ਼ਿਆਦਾ ਸੋਹਣੀਆਂ ਬਣੀਆਂ ਆ। ਆਹ ਇਹਦੀ ਬੈਕ ਸਾਈਡ ਆ ਲਓ, ਤੇ ਇਧਰੋਂ ਆਹ ਫਰੰਟ ਜਿਹੜੀ ਆ ਇਹ ਤਾਂ ਤੁਸੀਂ ਆਲਰੇਡੀ ਵੇਖ ਹੀ ਚੁੱਕੇ ਜੇ। ਤੇ ਇਹਨਾਂ ਦੇ ਵਿੱਚ ਕਲਰ ਤੁਹਾਨੂੰ ਦੇਈ ਜਾਊਂਗਾ ਮੈਂ, ਕਲਰ ਚੈੱਕ ਕਰੀ ਜਾਇਓ, ਸਾਰੇ ਮਿਲਦੇ ਜਾਣਗੇ। ਤੇ ਬਹੁਤ ਜ਼ਿਆਦਾ ਤੁਸੀਂ ਪਿਛਲੀ ਵਾਰੀ ਵੀ, ਪਿਛਲੇ ਸਾਲ ਬੜਾ ਜ਼ਿਆਦਾ ਇਹਨਾਂ ਦਾ ਡਿਮਾਂਡ ਕੀਤੀ ਸੀ, ਪਸੰਦ ਕੀਤੀਆਂ ਸੀ, ਪਰ ਉਸ ਟਾਈਮ ਦੇ ਉੱਤੇ ਸਾਡੇ ਕੋਲ ਅਵੇਲੇਬਲ ਨਹੀਂ ਸੀ। ਇਸ ਟਾਈਮ ਦੇ ਉੱਤੇ ਆਪਣੇ ਕੋਲ ਆ ਗਿਆ ਸਟਾਕ ਇਹ, ਤੇ ਤੁਸੀਂ ਲੈ ਸਕਦੇ ਜੇ ਸਿਰਫ ਸੱਤ ਸੌ ਤੇ ਸਤਾਰਾਂ ਰੁਪਈਆਂ ਦੇ ਵਿੱਚ। ਇੱਕ ਬੇਨਤੀ ਹੋਰ ਕਰਨੀ ਆ ਕਿ ਜੇ ਤੁਸੀਂ ਕਹੋਗੇ ਰੈਡੀ ਕਰਾ ਦਈਏ, ਤੇ ਰੈਡੀ ਕਰਾਉਣ ਵਾਸਤੇ ਟਾਈਮ ਲੱਗਣ ਡਿਆ ਜੇ ਘੱਟ ਤੋਂ ਘੱਟ ਵੀਹ ਦਿਨ ਦਾ, ਤੇ ਸੋ ਇਸ ਕਰਕੇ ਤੁਸੀਂ ਵੀਹ ਤੋਂ ਪੱਚੀ ਦਿਨ ਵੇਟ ਕਰਕੇ ਤੁਹਾਨੂੰ ਚੱਲਣਾ ਪਊਗਾ ਜੇ ਤੁਸੀਂ ਆਪਣੀ ਚੋਇਸ ਦੀ ਤਿਆਰ ਕਰਾਉਂਦੇ ਜੇ। ਤੇ ਫਿਲਹਾਲ ਜਿਹੜਾ ਅਵੇਲੇਬਲ ਹੈ ਉਹਦੀਆਂ ਆਪਾਂ ਤੁਹਾਨੂੰ ਫੋਟੋਆਂ ਵੀਡੀਓ ਦੇ ਦਿੰਦੇ ਹਾਂ। ਅਗਲਾ ਕਲਰ ਆ ਗਿਆ ਜੇ ਫਰੋਜੀ। ਤੇ ਤੁਸੀਂ ਬਸ ਕੀ ਕਰਨਾ ਹੈ ਕਿ ਪੇਮੈਂਟ ਕਰਨੀ ਆ ਤੇ ਬੁੱਕ ਕਰਨਾ ਤੇ ਆਪਣਾ ਐਡਰੈਸ ਭੇਜਣਾ। ਇਹ ਸਵੈਟਰ ਸੋਹਣੀ ਜਿਹੀ Skivi ਜਿਹੜੀ ਹੈ ਇਹ ਤੁਹਾਡੀ ਆ, ਤੇ ਤੁਸੀਂ ਆਨਲਾਈਨ ਮੰਗਾ ਸਕਦੇ ਜੇ। ਤੇ ਜੇ ਤੁਸੀਂ ਸ਼ਾਪ ਤੇ ਆਉਣਾ ਹੋਊਗਾ ਤਾਂ ਸ਼ਾਪ ਤੇ ਵੀ ਆ ਜਾਇਓ, ਉੱਥੇ ਆਣ ਕੇ ਵੀ ਵੇਖ ਸਕਦੇ ਜੇ ਤੁਸੀਂ। ਤੇ ਇਹਦੀ ਆਪਾਂ ਜਿਹੜੀ ਆ ਪੂਰੀ ਡਿਟੇਲ ਵੀਡੀਓ ਤੁਹਾਨੂੰ ਦੇਣ ਡਏ ਆ ਸਾਰੀ, ਜਿਹੜੀ ਇਹ ਤੁਹਾਨੂੰ ਮੈਂ ਵਿਖਾਉਣ ਡਿਆ ਡਿਜ਼ਾਈਨ ਇਹਨਾਂ ਦੇ। ਤੇ ਬਹੁਤ ਜਿਹਦੀ ਬਹੁਤ ਜ਼ਿਆਦਾ ਸੋਹਣੀ ਜਿਹੜੀ ਇਹਦੀ ਨਿਟਿੰਗ ਹੋਈ ਆ। ਤੇ ਇਦਾਂ ਹੀ ਬੈਕ ਸਾਈਡ ਜਿਹੜੀ ਇਹਦੀ ਉਹ ਵੀ ਬੜੀ ਸੋਹਣੀ ਬਣੀ ਇਹਦੀ। ਤੇ ਇਹ ਸਾਰੀ ਇਹਦੀ ਫਰੰਟ ਤੋਂ ਆ। ਤੇ ਰੇਟ ਸਿਰਫ ਇਹਦਾ ਹੈਗਾ ਜੇ ਸੱਤ ਸੌ ਤੇ ਸੱਤਰ ਰੁਪਈਏ, ਸ਼ਿਪਿੰਗ ਹੈਗੀ ਜੇ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ।
ਲਓ ਜੀ, ਪਹਿਲਾਂ ਦਾ ਕਲਰ ਚੈੱਕ ਕਰਿਓ। ਕਲਰ ਤੁਹਾਨੂੰ ਆਪਾਂ ਸਾਰੇ ਉਹ ਦੇਣੇ ਆ ਜਿਹੜੇ ਤੁਹਾਡੇ ਹਰ ਇੱਕ ਸੂਟ ਦੇ ਨਾਲ ਮੈਚ ਕਰ ਜਾਣ, ਤੇ ਤੁਸੀਂ ਕਿਸੇ ਵੀ ਸੂਟ ਦੇ ਨਾਲ ਜਿਹੜੇ ਆ ਇਹ ਕਲਰ ਜਿਹੜੇ ਪਾ ਸਕਦੇ ਜੇ ਮੈਚ ਕਰਕੇ। ਤੇ ਬਾਕੀ ਡਿਜ਼ਾਈਨ ਜਿਹੜੇ ਆ ਉਹ ਤੁਹਾਨੂੰ ਵੱਖਰੇ ਵੱਖਰੇ ਦਿਖਾਤੇ ਆ, ਕਲਰ ਵੀ ਦਿਖਾਤੇ ਆ ਤੁਹਾਨੂੰ। ਤੇ ਇਹ ਬੇਨਤੀ ਇਹ ਜੇ ਕਿ ਇਸ ਟਾਈਮ ਦੇ ਉੱਤੇ ਆਪਣੇ ਕੋਲ ਸਿੰਗਲ ਸਿੰਗਲ ਤੇ ਸੋਲੋ ਸੋਲੋ ਪੀਸ ਜੇ। ਇਹ ਤੋਂ ਬਾਅਦ ਜਿਹੜੇ ਆ ਤੁਹਾਨੂੰ ਆਪਾਂ ਹੋਰ ਨਵੇਂ ਡਿਜ਼ਾਈਨ ਵੀ ਦੇ ਦਾਂਗੇ, ਪਰ ਫਿਲਹਾਲ ਅਜੇ ਜਿਹੜੇ ਆਪਣੇ ਕੋਲ ਇਹ ਦਸ ਕੁ ਜਿਹੜੀਆਂ ਆਈਆਂ ਆ ਰੈਡੀ ਹੋ ਕੇ, ਬਾਕੀ ਜਿੱਦਾਂ ਜਿੱਦਾਂ ਆਈ ਜਾਣਗੀਆਂ ਉਦਾਂ ਉਦਾਂ ਤੁਹਾਨੂੰ ਆਪਾਂ ਵੀਡੀਓ ਜਿਹੜੀਆਂ ਇਹਨਾਂ ਦੀਆਂ ਪਾਈ ਜਾਵਾਂਗੇ ਤੇ ਫੋਟੋਆਂ ਪੋਸਟ ਕਰੀ ਜਾਵਾਂਗੇ। ਤੇ ਇਹਨਾਂ ਦੇ ਸਾਈਜ਼ ਜਿਹੜੇ ਆ ਉਹ ਸਟੈਂਡਰਡ ਹੁੰਦੇ ਆ, ਤੇ ਇਹ ਇਦਾਂ ਹੀ ਇੱਥੋਂ ਤੱਕ ਕਿ ਸ਼ਾਰਟ ਸਕੀਵੀਆਂ ਹੁੰਦੀਆਂ ਏ। ਤੇ ਇਹਨਾਂ ਦੀ ਤੁਸੀਂ ਜਿਹੜੀ ਜੇ ਲੁੱਕ ਵੇਖ ਸਕਦੇ ਜੇ ਘੈਂਟ ਜੀ। ਤੇ ਇਹ ਤੁਸੀਂ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਨਾਲ ਲੈ ਸਕਦੇ ਜੇ। ਸਾਡੇ ਕੋਲ ਆਫਲਾਈਨ ਲੈਣੀ ਤਾਂ ਸ਼ਾਪ ਤੇ ਵਿਜ਼ਿਟ ਕਰਨਾ ਪਊਗਾ, ਆਨਲਾਈਨ ਲੈਣੀ ਹੈ ਤਾਂ ਤੁਸੀਂ ਸਾਡੇ ਕੋਲ ਤੁਸੀਂ ਆਨਲਾਈਨ ਮੰਗਾ ਸਕਦੇ ਜੇ। ਲਓ ਜੀ, ਆ ਵੀ ਕਲਰ ਕਰਿਓ ਚੈੱਕ, ਸ਼ੇਡ ਆ ਗਈ ਜੇ ਇਹਦੀ ਔਰੇਂਜ, ਤੇ ਬਹੁਤ ਜ਼ਿਆਦਾ ਸੋਹਣੀ ਇਹਦੀ ਵੀ ਨੀਟਿੰਗ ਹੈ। ਇਹ ਸੇਮ ਡਿਜ਼ਾਈਨ ਦੇ ਵਿੱਚ ਤੁਸੀਂ ਪਹਿਲਾਂ ਵੀ ਵੇਖ ਚੁੱਕੇ ਜੇ, ਤੇ ਉਸੇ ਡਿਜ਼ਾਈਨ ਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ। ਹੁਣ ਇਹ ਕਲਰ ਆ ਗਿਆ ਤੀਸਰਾ, ਤੇ ਆਹ ਹੈਗਾ ਜੇ ਇਹਦੀ ਓਰੀਜਨਲ ਸ਼ੇਡ। ਤੇ ਇਹ ਵੀ ਤੁਸੀਂ ਆਪਣੇ ਕਿਸੇ ਵੀ ਸੂਟ ਦੇ ਨਾਲ ਮੈਚਿੰਗ ਕਰਕੇ ਲੈ ਸਕਦੇ ਜੇ। ਬੜੀ ਸਸਤੀ ਜਿਹੀ ਰੇਂਜ ਹੈ ਤੇ ਬਹੁਤ ਜ਼ਿਆਦਾ ਸੋਹਣਾ ਜਿਹੜਾ ਜੇ ਇਹ ਹੈਗਾ ਜੇ ਇਹਦਾ ਕੀ ਕਹਿੰਦੇ ਹੁੰਦੇ ਆ ਸਟੱਫ, ਵੂਲ ਬਹੁਤ ਜ਼ਿਆਦਾ ਸ਼ਾਨਦਾਰ ਲੱਗੀ ਆ, ਪੂਰੀਆਂ ਨਿੱਘੀਆਂ ਤੇ ਗਰਮ ਨੇ। ਤੇ ਇਹ ਤੁਸੀਂ ਸਿਰਫ ਸਾਡੇ ਕੋਲ ਲੈ ਸਕਦੇ ਜੇ ਸੱਤ ਸੌ ਤੇ ਸਤਾਰਾਂ ਰੁਪਈਆਂ ਦੇ ਨਾਲ। ਸ਼ਿਪਿੰਗ ਫ੍ਰੀ ਦਵਾਂਗੇ ਤੁਹਾਨੂੰ ਆਲ ਓਵਰ ਇੰਡੀਆ ਦੇ ਵਿੱਚ। ਆ ਵੀ ਕਰਿਓ ਚੈੱਕ, ਆ ਵੀ ਡਿਜ਼ਾਈਨ ਤੁਸੀਂ ਪਹਿਲਾਂ ਵੇਖਿਆ ਵੀਡੀਓ ਦੇ ਵਿੱਚ, ਇਹ ਦੁਬਾਰੇ ਤੁਹਾਨੂੰ ਦੇ ਦਿੱਤਾ। ਤੇ ਆਹ ਹੈਗਾ ਜੇ ਇਹਦਾ ਓਰੀਜਨਲ ਕਲਰ ਇੱਥੇ, ਤੇ ਇਹ ਤੁਸੀਂ ਲੈ ਸਕਦੇ ਜੇ। ਬਹੁਤ ਸ਼ਾਨਦਾਰ ਤੇ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ। ਤੇ ਕੀ ਕਹਿੰਦੇ ਹੁੰਦੇ ਸਿਆਲ ਦੇ ਵਿੱਚ ਨਿੱਘੀਆਂ ਨਿੱਘੀਆਂ ਆ ਗਈਆਂ ਸਕੀਵੀਆਂ ਸਸਤੀ ਜਿਹੀ ਰੇਂਜ ਦੇ ਵਿੱਚ ਤੇ ਸੋਹਣੇ ਜਿਹੇ ਵੂਲ ਦੇ ਨਾਲ। ਰੇਟ ਦਵਾਂਗੇ ਤੁਹਾਨੂੰ ਇਹਦਾ ਸਿਰਫ ਆਪਾਂ ਸੱਤ ਸੌ ਤੇ ਸੱਤਰ ਰੁਪਈਏ, ਸ਼ਿਪਿੰਗ ਦਵਾਂਗੇ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਚਾਹੇ ਤੁਸੀਂ ਇੱਕ ਮੰਗਾ ਲਓ, ਚਾਹੇ ਦੋ ਮੰਗਾ ਲਓ। ਤੇ ਬਾਕੀ ਜੇ ਤੁਸੀਂ ਆਪਣਾ ਡਿਜ਼ਾਈਨ ਤਿਆਰ ਕਰਾਉਣਾ ਤਾਂ ਉਹਦੇ ਵਾਸਤੇ ਟਾਈਮ ਦੇਣਾ ਪਊਗਾ ਤੁਹਾਨੂੰ ਪੰਦਰਾਂ ਤੋਂ ਵੀਹ ਦਿਨ ਦਾ, ਫਿਰ ਆਪਾਂ ਤੁਹਾਨੂੰ ਉਹ ਰੈਡੀ ਕਰਕੇ ਦੇਵਾਂਗੇ। ਆ ਵੀ ਕਰਿਓ ਚੈੱਕ, ਇਹ ਵੀ ਆ ਗਿਆ ਜੇ ਡਿਜ਼ਾਈਨ ਨਵਾਂ ਤੇ ਕਲਰ ਆ ਗਿਆ ਜੇ ਪੈਰਟ। ਤੇ ਇਹਦੀ ਆ ਜਿਹੜੀ ਓਰੀਜਨਲ ਸ਼ੇਡ ਤੁਸੀਂ ਚੈੱਕ ਕਰ ਸਕਦੇ ਜੇ। ਤੇ ਬਾਕੀ ਇਹਦੀ ਨਿਟਿੰਗ ਜਿਹੜੀ ਆ ਉਹ ਤੁਹਾਨੂੰ ਆਪਾਂ ਫੇਰ ਦਿਖਾ ਦਿੰਨੇ ਆ, ਚੈੱਕ ਕਰਿਓ। ਬਹੁਤ ਹੀ ਜ਼ਿਆਦਾ ਸੋਹਣੀ ਜਿਹੜੀ ਜੇ ਬੁਣਤੀ ਹੋਈ ਇਹਦੀ। ਤੇ ਇਹਦਾ ਫਰੰਟ ਬੈਕ ਸਾਰਾ ਡਿਜ਼ਾਈਨ ਇਦਾਂ ਹੀ ਆਊਗਾ, ਤੇ ਨਾਲ ਇਹਦੀਆਂ ਆਊਗਾ ਬਾਹਾਂ ਦੇ ਉੱਤੇ ਵੀ ਡਿਜ਼ਾਈਨ ਇਦਾਂ ਸੇਮ ਹੀ। ਤੇ ਆਹ ਸੋਹਣੀਆਂ ਜਿਹੀਆਂ ਬਾਹਾਂ ਇਹਦੀਆਂ ਬਣੀਆਂ। ਸਾਈਜ਼ ਜਿਹੜੇ ਆ ਇਹਦੇ ਸਟੈਂਡਰਡ ਹੁੰਦੇ ਆ, ਇਹ ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਲੈ ਸਕਦੇ ਜੇ। ਤੇ ਇਹਦੇ ਵਿੱਚ ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ ਆਪਾਂ, ਤੇ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਅਵੇਲੇਬਲ ਮਿਲ ਜਾਣਗੀਆਂ ਤੁਹਾਨੂੰ ਇਹ। ਤੇ ਬਹੁਤ ਹੀ ਜ਼ਿਆਦਾ ਸ਼ਾਨਦਾਰ ਵੂਲ ਆ ਤੇ ਬਹੁਤ ਜ਼ਿਆਦਾ ਜਿਹੜੀਆਂ ਆ ਗਰਮ ਨੇ ਇਹ। ਤੇ ਇਹ ਤੁਸੀਂ ਤੁਹਾਨੂੰ ਅੱਗੇ ਕਲਰ ਹੋਰ ਵਿਖਾਈ ਜਾਂਦੇ ਆ, ਚੈੱਕ ਕਰੀ ਜਾਇਓ ਤੁਸੀਂ।
ਇੱਕ ਹੋਰ ਨਵਾਂ ਡਿਜ਼ਾਈਨ ਤੇ ਨਵਾਂ ਸਟਾਈਲ ਤੇ ਨਵੀਂ ਸਕੀਵੀ, ਤੇ ਇਹ ਆ ਗਈ ਜੇ ਥੋੜਾ ਜਿਹਾ ਇਹਦਾ ਸਾਈਜ਼ ਜਿਹੜਾ ਆਊਗਾ ਛੋਟਾ, ਇਹ ਹੈਗੀ ਜੇ ਗਰਲਿਸ਼ ਲੁੱਕ ਦੇ ਵਿੱਚ ਤੇ ਕਲਰ ਵੀ ਬੜਾ ਪਿਆਰਾ ਆ। ਤੇ ਇਹ ਤੁਸੀਂ ਵੇਖ ਸਕਦੇ ਜੇ ਬਾਹਾਂ ਦੇ ਉੱਤੇ ਵੀ ਬੜੀ ਸੋਹਣੀ ਇਹਦੀ ਹੋਈ ਆ ਨਿਟਿੰਗ ਸਾਰੀ, ਜਿਹੜੀ ਫਰੰਟ ਬੈਕ ਇਦਾਂ ਹੀ ਬੜੀ ਪਿਆਰੀ ਜੀ ਬਣੀ ਆ ਤੇ ਗਰਮ ਆ ਪੂਰੀਆਂ, ਪੂਰੀ ਵੂਲ ਦੇ ਵਿੱਚ ਆ। ਤੇ ਇਹ ਤੁਸੀਂ ਲੈ ਸਕਦੇ ਜੇ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਫਰੰਟ ਬੈਕ ਸੇਮ ਇਦਾਂ ਡਿਜ਼ਾਈਨ ਜਿਹੜਾ ਇਹਦਾ ਬਣਿਆ ਆਊਗਾ ਤੇ ਬਹੁਤ ਜ਼ਿਆਦਾ ਸੋਹਣਾ ਨੈਕ ਤੇ ਵੀ ਆ ਇਹਦਾ ਡਿਜ਼ਾਈਨ। ਇਹ ਤੁਹਾਨੂੰ ਮਿਲ ਜੂਗੀ ਜੇ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ, ਰੇਟ ਸਿਰਫ ਸੱਤ ਸੌ ਤੇ ਸੱਤਰ ਰੁਪਈਆਂ ਦੇ ਨਾਲ। ਆ ਲਓ ਜੀ, ਇੱਕ ਹੋਰ ਸੋਹਣਾ ਜਿਹਾ ਕਲਰ ਤੇ ਸੋਹਣਾ ਜਿਹਾ ਡਿਜ਼ਾਈਨ ਤੇ ਬੜੀ ਸ਼ਾਨਦਾਰ ਇਹਦੀ ਜਿਹੜੀ ਨਿਟਿੰਗ ਆ, ਇਹ ਤੁਸੀਂ ਵੇਖ ਸਕਦੇ ਜੇ। ਤੇ ਇਹ ਵੀ ਤੁਹਾਨੂੰ ਆਪਾਂ ਸੇਮ ਰੇਟ ਤੇ ਸੇਮ ਰੇਂਜ ਦੇ ਵਿੱਚ ਦੇ ਦਾਂਗੇ। ਇਹ ਵੀ ਜਿਹੜੀ ਹੈ ਇਹ ਗਰਲਿਸ਼ ਸਕੀਵੀ ਆ ਤੇ ਇਹ ਵੀ ਤੁਸੀਂ ਲੈ ਸਕਦੇ ਜੇ ਆਪਣੇ ਕੋਲ ਸੱਤ ਸੌ ਤੇ ਸੱਤਰ ਰੁਪਈਆਂ ਦੇ ਵਿੱਚ ਸਿਰਫ। ਇੱਕ ਹੋਰ ਸੋਹਣਾ ਜਿਹਾ ਆ ਗਿਆ ਡਿਜ਼ਾਈਨ ਤੇ ਸੋਹਣਾ ਜਿਹਾ ਸਟਾਈਲ, ਤੇ ਇਹ ਤੁਸੀਂ ਇਦਾਂ ਦੀਆਂ ਰੈਡੀ ਵੀ ਕਰਵਾ ਸਕਦੇ ਜੇ, ਪਰ ਉਹਦੇ ਵਾਸਤੇ ਤੁਹਾਨੂੰ ਟਾਈਮ ਚਾਹੀਦਾ, ਸਾਨੂੰ ਟਾਈਮ ਦੇਣਾ ਪਊਗਾ ਤੇ ਇਹ ਕਰਕੇ ਰੈਡੀ ਜਿਹੜਾ ਆ ਉਹ ਟਾਈਮ ਲੱਗੂਗਾ। ਹੋਰ ਵੀ ਡਿਜ਼ਾਈਨ ਜਿਹੜੇ ਰੈਡੀ ਹੋਣ ਡੇ ਆ ਤੇ ਉਹ ਵੀ ਆਪਾਂ ਜਲਦੀ ਜਲਦੀ ਤੁਹਾਨੂੰ ਦੇਈ ਜਾਵਾਂਗੇ। ਤੇ ਇਹ ਤੁਸੀਂ ਲੈ ਸਕਦੇ ਜੇ ਆਪਣੇ ਕੋਲ, ਸੋਹਣਾ ਜਿਹਾ ਡਿਜ਼ਾਈਨ ਤੇ ਸਟਾਈਲ ਬੜਾ ਸੋਹਣਾ ਇਹਦਾ ਬਣਿਆ ਜੇ। ਤੇ ਕੋਈ ਵੀ ਡਿਜ਼ਾਈਨ ਜਿਹੜਾ ਜੇ ਆਪਾਂ ਤੁਹਾਨੂੰ ਤਿਆਰ ਕਰਾ ਦਾਂਗੇ, ਪਰ ਉਹਦੇ ਵਾਸਤੇ ਟਾਈਮ ਜ਼ਰੂਰ ਚਾਹੀਦਾ। ਤੇ ਇਹ ਸੋਹਣਾ ਜਿਹਾ ਜਿਹੜਾ ਸਟਾਈਲ ਇਹਦਾ ਤੁਸੀਂ ਲੈ ਸਕਦੇ ਜੇ, ਬਣਾ ਸਕਦੇ ਜੇ। ਤੇ ਇਹ ਫਿਲਹਾਲ ਆਪਣੇ ਕੋਲ ਰੈਡੀ ਹੈ, ਤੁਸੀਂ ਇਹ ਤੁਸੀਂ ਲੈ ਸਕਦੇ ਜੇ ਆਪਣੇ ਕੋਲ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਚੈੱਕ ਕਰ ਲਿਓ, ਬਹੁਤ ਜ਼ਿਆਦਾ ਸੋਹਣਾ ਜਿਹਦਾ ਸਟੱਫ ਜਿਹੜਾ ਆ ਵੂਲਨ ਦਾ ਬਹੁਤ ਜ਼ਿਆਦਾ ਪਿਆਰਾ ਤੇ ਵੂਲ ਬਹੁਤ ਜ਼ਿਆਦਾ ਸੋਹਣੀ ਲੱਗੀ ਇਹਦੇ ਵਿੱਚ ਵੀ, ਸਿਰਫ ਸਸਤੀ ਜਿਹੀ ਰੇਂਜ ਤੇ ਸਸਤੇ ਜਿਹੇ ਰੇਟ ਦੇ ਵਿੱਚ। ਇਹ ਵੀ ਆ ਗਈ ਉਸੇ ਸਟਾਈਲ ਦੇ ਵਿੱਚ, ਸੇਮ ਦੇ ਵਿੱਚ, ਜਿਹੜੀ ਤੁਸੀਂ ਇਹ ਤੋਂ ਪਹਿਲਾਂ ਵੇਖ ਚੁੱਕੇ ਜੇ। ਤੇ ਇਹ ਥੋੜਾ ਜਿਹਾ ਇਹਦਾ ਸਿੰਪਲ ਟੱਚ ਆ ਤੇ ਇਹਦੀਆਂ ਵੀ ਇਦਾਂ ਹੀ ਸਾਰੀਆਂ ਜਿਹੜੀਆਂ ਜੇ ਤੁਸੀਂ ਵੇਖ ਸਕਦੇ ਜੇ ਫਰੰਟ ਬੈਕ ਦੇ ਵਿੱਚ ਡਿਜ਼ਾਈਨ ਹੈ। ਤੇ ਇਹ ਤੁਹਾਨੂੰ ਮਿਲ ਜੂਗੀ ਜੇ ਸਿਰਫ ਤੇ ਸਿਰਫ ਸੱਤ ਸੌ ਤੇ ਸੱਤਰ ਰੁਪਈਆਂ ਦੇ ਨਾਲ। ਸ਼ਿਪਿੰਗ ਫ੍ਰੀ ਦਵਾਂਗੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਕੋਈ ਵੀ ਤੁਸੀਂ ਇੱਕ ਜਾਂ ਦੋ ਜਿੰਨੀਆਂ ਮਰਜ਼ੀ ਬੁੱਕ ਕਰ ਲਿਓ, ਜਿੰਨੀਆਂ ਮਰਜ਼ੀ ਮੰਗਾ ਲਿਓ। ਫਿਲਹਾਲ ਅਜੇ ਜਿਹੜੇ ਤੁਹਾਨੂੰ ਆਪਾਂ ਕਲਰ ਦਿਖਾਉਣ ਡਏ ਆ, ਇਹੀ ਆਪਣੇ ਕੋਲ ਰੈਡੀ ਹੋ ਕੇ ਆਏ ਆ। ਤੇ ਇਹ ਵਾਲਾ ਜਿਹੜਾ ਆ ਗਿਆ ਜੇ, ਇਹਦਾ ਸਟਾਈਲ ਆ ਗਿਆ ਜੈਕਟ ਦਾ। ਤੇ ਇਹ ਤੁਸੀਂ ਜੇ ਕਿਸੇ ਨੂੰ ਜੈਕਟ ਟਾਈਪ ਪਸੰਦ ਆ ਤੇ ਜੈਕਟ ਮਿਲ ਜੂਗੀ। ਇਹਦੇ ਜਿਹੜੇ ਆ ਬਟਨ ਲੱਗਣ ਵਾਲੇ ਆ, ਉਹ ਵੀ ਆਪਾਂ ਤੁਹਾਨੂੰ ਲਵਾ ਦਾਂਗੇ ਨਾਲ ਹੀ, ਕਿਉਂਕਿ ਅਜੇ ਰੈਡੀ ਹੋ ਕੇ ਆਈ ਆ ਤੇ ਆਪਾਂ ਨਾਲ ਹੀ ਉਸੇ ਟਾਈਮ ਹੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਆ। ਤੇ ਇਹਦੇ ਨਾਲ ਪਾਕਟ ਆ ਜਾਣਗੀਆਂ, ਇਹ ਤੁਸੀਂ ਵੇਖ ਸਕਦੇ ਜੇ ਪਾਕਟ। ਇਹ ਚ ਆਪਣਾ ਫੋਨ ਪਾ ਲਿਓ, ਚਾਹੇ ਇਹਦੇ ਚ ਪੈਸੇ ਪਾ ਲਿਓ, ਜੋ ਵੀ ਆ। ਤੇ ਬੜਾ ਸੋਹਣਾ ਜਿਹਾ ਸਟਾਈਲ ਹੈ ਇਹਦਾ ਤੇ ਇਹਦੀ ਰੇਂਜ ਥੋੜੀ ਜਿਹੀ ਪਲੱਸ ਜਾਊਗੀ। ਤੇ ਬਾਕੀ ਸਟਾਈਲ ਬਹੁਤ ਜ਼ਿਆਦਾ ਸੋਹਣਾ ਆ ਤੇ ਡਿਜ਼ਾਈਨ ਵੀ ਬੜਾ ਸੋਹਣਾ ਇਹਦਾ ਜਿਹੜਾ, ਇਹ ਤੁਸੀਂ ਵੇਖ ਸਕਦੇ ਜੇ। ਤੇ ਇਹਦਾ ਜਿਹੜਾ ਰੇਟ ਆਊਗਾ ਜੇ, ਉਹ ਆਊਗਾ ਜੇ ਅੱਠ ਸੌ ਤੇ ਪਚੱਤਰ ਰੁਪਏ, ਸ਼ਿਪਿੰਗ ਫ੍ਰੀ ਹੋਊਗੀ ਜੇ। ਪੇਮੈਂਟ ਜਿਹੜੀ ਜੇ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਉਹ ਨਹੀਂ ਹੈਗੀ, ਤੁਹਾਨੂੰ ਪਤਾ ਹੀ ਆ। ਤੇ ਬਾਕੀ ਇਹਦੇ ਵਿੱਚ ਤੁਹਾਨੂੰ ਇੱਕ ਹੋਰ ਦਿਖਾ ਦਿੰਦਾ ਮੈਂ ਡਿਜ਼ਾਈਨ, ਇੱਕ ਹੋਰ ਮਿਲ ਜੂਗਾ ਤੁਹਾਨੂੰ ਜੈਕਟ ਦੇ ਵਿੱਚ।
ਤੇ ਇੱਕ ਹੋਰ ਨਵਾਂ ਸਟਾਈਲ ਆ ਗਿਆ ਜੈਕਟ ਦੇ ਵਿੱਚ, ਤੇ ਇਹ ਥੋੜਾ ਜਿਹਾ ਕਲਰ ਆ ਗਿਆ ਲਾਈਟ, ਤੇ ਇਹ ਤੁਸੀਂ ਆਪਣੇ ਬਜ਼ੁਰਗਾਂ ਵਾਸਤੇ ਵੀ ਲੈ ਸਕਦੇ ਜੇ ਤੇ ਨਾਨੀਆਂ ਦਾਦੀਆਂ ਲਈ, ਨਾਨੀਆਂ ਦਾਦੀਆਂ ਸਪੈਸ਼ਲ ਜੈਕਟ ਹੈ ਇਹ। ਤੇ ਇਹ ਤੁਸੀਂ ਲੈ ਸਕਦੇ ਜੇ ਆਪਣੇ ਕੋਲ ਸੇਮ ਰੇਟ ਤੇ ਸੇਮ ਰੇਂਜ ਦੇ ਵਿੱਚ। ਤੇ ਇਹਦੇ ਨਾਲ ਵੀ ਪਾਕਟ ਜਿਹੜੀਆਂ ਆ ਜਾਣਗੀਆਂ, ਤੇ ਇਹ ਤੁਸੀਂ ਵੇਖ ਸਕਦੇ ਜੇ, ਇਹਦੇ ਨਾਲ ਬਟਨ ਜਿਹੜੇ ਲੱਗੇ, ਇਹ ਪੂਰੀ ਰੈਡੀ ਆ। ਇਸ ਤੋਂ ਪਹਿਲਾਂ ਜਿਹੜੀ ਤੁਹਾਨੂੰ ਦਿਖਾਈ ਸੀ, ਉਹ ਵੀ ਆਪਾਂ ਪੂਰੀ ਰੈਡੀ ਕਰ ਦਾਂਗੇ। ਤੇ ਫਿਲਹਾਲ ਇਹ ਜਿਹੜੀਆਂ ਆਪਣੇ ਕੋਲ ਦੋ ਹੀ ਨੇ ਜੈਕਟਾਂ, ਤੇ ਦੋਵਾਂ ਦਾ ਰੇਟ ਜਿਹੜਾ ਹੈਗਾ ਜੇ ਅੱਠ ਸੌ ਤੇ ਪਚੱਤਰ ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਬਾਕੀ ਇਦਾਂ ਦਾ ਹੋਰ ਨਵਾਂ ਸਟਾਕ ਤੇ ਨਵੀਆਂ ਕੋਟੀਆਂ ਸਵੈਟਰਾਂ ਵੇਖਣ ਲਈ, ਸਕੀਵੀਆਂ ਵੇਖਣ ਲਈ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ ਇਦਾਂ ਹੀ ਆਪਣਾ ਪਿਆਰ ਜਿਹੜਾ ਦਿੰਦੇ ਰਹੋ। ਬਾਏ ਬਾਏ, ਸਤਿ ਸ਼੍ਰੀ ਅਕਾਲ, ਧੰਨਵਾਦ।